ਪੰਜਾਬ ਵਿਧਾਨ ਸਭਾ ਸੈਸ਼ਨ ਦੌਰਾਨ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਵੱਲੋਂ ਕੇਂਦਰ ਸਰਕਾਰ ਦੇ ਖਿਲਾਫ ਜ਼ੋਰਦਾਰ ਵਿਰੋਧ ਪ੍ਰਦਰਸ਼ਨ ਕੀਤਾ ਗਿਆ। ਆਪ ਆਗੂਆਂ ਨੇ ਹੱਥਾਂ ਵਿੱਚ ਤਖਤੀਆਂ ਫੜ ਕੇ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਨਾਅਰੇਬਾਜ਼ੀ ਕੀਤੀ। ਇਹਨਾਂ ਤਖਤੀਆਂ ਦੇ ਉੱਪਰ ਲਿਖਿਆ ਹੋਇਆ ਸੀ ਮੋਦੀ ਜੀ ਦਾ 1600 ਕਰੋੜ ਦਾ ਜੁਮਲਾ। ਵਿਧਾਇਕਾਂ ਦਾ ਕਹਿਣਾ ਸੀ ਕਿ ਜਨਤਾ ਦੇ ਹੱਕਾਂ ਦੀ ਆਵਾਜ਼ ਨੂੰ ਕਿਸੇ ਵੀ ਹਾਲਤ ਦੇ ਵਿੱਚ ਦਬਾਇਆ ਨਹੀਂ ਜਾ ਸਕਦਾ। ਉਹਨਾਂ ਨੇ ਦੋਸ਼ ਲਾਇਆ ਕਿ ਕੇਂਦਰ ਸਰਕਾਰ ਲੋਕਾਂ ਦੇ ਅਸਲ ਮੁੱਦਿਆਂ ਨੂੰ ਹੱਲ ਕਰਨ ਦੀ ਬਜਾਏ ਉਹਨਾਂ ਨੂੰ ਨਜ਼ਰਅੰਦਾਜ਼ ਕਰਨ ਦੇ ਵਿੱਚ ਲੱਗੀ ਹੋਈ ਹੈ। ਆਪ ਉਨੇ ਸਾਫ ਕੀਤਾ ਹੈ ਕਿ ਜੇ ਲੋਕਾਂ ਦੇ ਹਿੱਤਾਂ ਨਾਲ ਖਿਲਵਾੜ ਕੀਤਾ ਗਿਆ ਤਾਂ ਉਹ ਵੀ ਚੁੱਪ ਨਹੀਂ ਬੈਠਣਗੇ ਕੀ ਭਾਈ ਦੇਖੋ ਸਪੀਕਰ ਸਾਹਿਬ ਆਪਣੀਆਂ ਭਾਵਨਾਵਾਂ ਦਾ ਪ੍ਰਗਟਾਵਾ ਜਿਹੜਾ ਉਹ ਸਾਡੇ ਸਾਥੀ ਕਰ ਰਹੇ ਨੇਗੇ ਕਿਉਂਕਿ ਦੇਸ਼ ਦੇ ਪ੍ਰਧਾਨ ਸਾਹਿਬ ਨਾਰੇ ਰਿਕਾਰਡ ਨਾ ਕੀਤੇ ਜਾਣ ਹਮੇਸ਼ਾ ਝੂਠ ਬੋਲਣ ਦੇ ਮਾਰਨਗੇ ਮੈਂ ਸਾਰੇ ਮਾਣਯੋਗ ਮੈਂਬਰਸ ਨੂੰ ਬੇਨਤੀ ਕਰਦਾ ਹੈ ਕਿ ਉਹ ਆਪਣੀ ਆਪਣੀ ਜਗ੍ਹਾ ਤੇ ਚਲੇ ਜਾਣ ਦੇਖੋ ਇਹ ਜਿਹੜੀ ਤੁਸੀਂ ਜਿਹੜਾ ਤੁਸੀਂ ਇਹ ਪਲੇ ਕਾਰਡ ਚੱਕੇ ਆ ਤੁਸੀਂ ਬੈਠੋ ਜਾ ਕੇ ਆਪਣੀ ਆਪਣੀ ਜਗ੍ਹਾ ਤੇ ਬੈਠੋ ਮੋਦੀ ਜੀ ਨੂੰ 1600 ਕਰੋੜ ਰੁਪਇਆ ਤਾਂ ਦੇ ਦੇਣਾ ਚਾਹੀਦਾ ਇਹ ਜਿਹੜਾ ਜੁਮਲਾ ਨਹੀਂ ਚਾਹੀਦਾ ਮੈਂ ਵੀ ਤੁਹਾਡੇ ਨਾਲ ਸਹਿਮਤ ਹਾਂ ਪਰ ਤੁਸੀਂ ਉੱਥੇ ਚੱਲ ਕੇ ਬੈਠੋ ਸਾਰੇ ਸਹਿਮਤ ਹੈ ਹਾਊਸ ਦੇ ਜਿਹੜੇ ਸਾਰੇ ਮੈਂਬਰ ਭਾਵੇਂ ਟ੍ਰੈਜਰੀ ਹੋਵੇ ਭਾਵੇਂ ਆਪੋਜੀਸ਼ਨ ਹੋਵੇ ਸਾਰੇ ਮੈਂਬਰ ਸਹਿਮਤ ਨੇ ਲੇਕਿਨ ਆਪਾਂ ਹਾਊਸ ਦੀ ਕਾਰਵਾਈ ਨੂੰ ਚੱਲਣ ਦਈਏ ਬੰਦ ਕਰੋ ਬੰਦ ਕਰੋ ਜੁਮਲੇ ਬੰਦ ਕਰੋ ਬੰਦ ਕਰੋ ਬੰਦ ਕਰੋ ਜੁਮਲੇ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਮੈਂ ਸਦਨ ਦੇ ਸਾਰੇ ਸਤਕਾਰਯੋਗ ਮੈਂਬਰਾਂ ਨੂੰ ਬੇਨਤੀ ਕਰਦਾ ਹੈ ਕਿ ਆਪਣੀ ਆਪਣੀ ਜਗ੍ਹਾ ਤੇ ਜਾ ਕੇ ਬੈਠਣ ਮੈਂ ਸਾਰੇ ਸਤਕਾਰਯੋਗ ਮੈਂਬਰਾਂ ਦੀਆਂ ਭਾਵਨਾਵਾਂ ਨਾਲ ਸਹਿਮਤ ਆ ਪਰ ਮੈਂ ਬੇਨਤੀ ਕਰਦਾ ਕਿ ਆਪਾਂ ਵਿਧਾਨ ਸਭਾ ਦਾ ਜਿਹੜਾ ਹੈ ਇਹ ਕਾਰਵਾਈ ਨੂੰ ਚਲਾਈ ਰੱਖੀਏ ਸਾਰੇ ਸਤਕਾਰਯੋਗ ਮੈਂਬਰਾਂ ਨੂੰ ਮੈਂ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਚਲੇ ਜਾਓ ਆਪਣੀ ਆਪਣੀ ਜਗ੍ਹਾ ਤੇ ਜਾਓ ਸਾਰੇ ਮੈਂਬਰਸ ਸਾਹਿਬਾਨ ਨੂੰ ਬੇਨਤੀ ਕਰਦਾ ਹੈ ਕਿ ਆਪਣੀ ਆਪਣੀ ਜਗ੍ਹਾ ਤੇ ਚਲੇ ਜਾਣ ਮੈਂ ਤੁਹਾਡੀਆਂ ਸਾਰੀਆਂ ਗੱਲਾਂ ਨਾਲ ਇਹਨਾਂ ਦਾ ਸਹਿਮਤ ਹਾਂ ਇਸ ਮੰਗ ਨਾਲ ਮੈਂ ਵੀ ਸਹਿਮਤ ਹਾਂ ਸਾਰੇ ਸਹਿਮਤ ਨੇ ਹਾਉਸ ਸਾਰਾ ਸਹਿਮਤ ਹੈ ਪਰ ਆਪਾਂ ਕਾਰਵਾਈ ਕਰਨ ਦੀ ਹੈ ਸਦਨ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਸਦਨ ਨਹੀਂ ਚਲੇਗੀ 20 ਮਿੰਟ ਲਈ ਤਗਤ ਕੀਤਾ ਜਾਂਦਾ ਹੈ